ਅੱਜ ਪਿੰਡ ਉਗਰ ਔਲਖ ਵਿਖੇ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ ਦੀ ਮੀਟਿੰਗ ਹੋਈ, ਜਿਸ ਵਿੱਚ ਵੱਖ-ਵੱਖ ਪਿੰਡਾਂ ਤੋਂ ਅਹੁਦੇਦਾਰ, ਮੈਂਬਰ ਸਹਿਬਾਨ, ਮਜ਼ਦੂਰ ਵਰਗ ਭਾਈਚਾਰੇ ਦਾ ਵੱਡਾ ਇਕੱਠ ਹੋਇਆ। ਇਹ ਮੀਟਿੰਗ ਨਸ਼ਿਆਂ ਖਿਲਾਫ ਕੀਤੀ ਗਈ। ਨਸ਼ੇ ਦੇ ਮੁੱਦੇ ਤੇ ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ ਬਹੁਤ ਹੀ ਸਖਤੀ ਨਾਲ ਪੇਸ਼ ਹੁੰਦੀ ਵਾ। ਵੱਖ-ਵੱਖ ਬੁਲਾਰਿਆਂ ਨੇ ਬੋਲਦਿਆਂ ਮਜ਼ਦੂਰ ਵਰਗ ਨੂੰ ਉਹਨਾਂ ਦੀਆਂ ਲੋੜਾਂ ਅਤੇ ਬਣਦੇ ਹੱਕਾਂ ਬਾਰੇ ਜਾਣੂ ਕਰਵਾਇਆ। ਪੰਜਾਬ ਪ੍ਰਧਾਨ ਨੇ ਸਰਕਾਰ ਨੂੰ ਘੇਰਦਿਆਂ ਹੋਇਆ ਦੋਸ਼ ਲਾਇਆ ਕਿ ਸਾਡੇ ਭਾਈਚਾਰੇ ਦਾ ਕੋਈ ਵੀ ਕੰਮ ਨਹੀਂ ਹੋਇਆ। ਸਰਕਾਰ ਬਣਨ ਤੋਂ ਪਹਿਲਾਂ ਕੇਜਰੀਵਾਲ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਡਿਪਟੀ ਸੀਐਮ ਐਸਸੀ ਭਾਈਚਾਰੇ ਦਾ ਹੋਵੇਗਾ। ਇੱਥੇ ਸਰਕਾਰ ਨੇ ਸਾਡੇ ਐਸਸੀ ਭਾਈਚਾਰੇ ਅਤੇ ਮਜ਼ਦੂਰ ਵਰਗ ਨੂੰ ਬਹੁਤ ਤਗੜੀ ਸੱਟ ਮਾਰੀ ਆ। ਆਉਣ ਵਾਲੇ ਸਮੇਂ ਵਿੱਚ ਇਸ ਦਾ ਹਰਜਾਨਾ ਆਪ ਸਰਕਾਰ ਨੂੰ ਭੁਗਤਣਾ ਹੋਵੇਗਾ। ਇਸ ਮੌਕੇ ਪੰਜਾਬ ਪ੍ਰਧਾਨ ਸਰਦਾਰ ਸੁਵਿੰਦਰ ਸਿੰਘ ਬੱਲ, ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਮਹਿਲਾਂਵਾਲਾ, ਜ਼ਿਲ੍ਹਾ ਅੰਮ੍ਰਿਤਸਰ chairman Gagandeep Singh, vice president Harjinder Singh Kiampura, Balkar Singh Mehlanwala vice president, Joban Singh Dalam youth wing ਜ਼ਿਲ੍ਹਾ ਅੰਮ੍ਰਿਤਸਰ, ਮਨੋਹਰ ਸਿੰਘ ਮੁਰਾਦਪੁਰਾ ਵਾਈਸ ਪ੍ਰੈਜ਼ੀਡੈਂਟ, ਹਰਪਾਲ ਸਿੰਘ ਮੁਰਾਦਪੁਰਾ ਬਲਾਕ ਪ੍ਰਧਾਨ ਵੇਰਕਾ, ਹਰਪਾਲ ਸਿੰਘ ਬਿੱਲੋਂ ਪ੍ਰਧਾਨ ਪਿੰਡ ਬੱਲ ਕਲਾਂ, ਸਾਹਿਬ ਸਿੰਘ ਬੱਲ ਸਰਪੰਚ, ਨਿਰਮਲ ਸਿੰਘ ਦਾਲਮ ਸਰਪੰਚ, ਰਣਜੀਤ ਸਿੰਘ ਪਿੰਡ ਠੱਠੇ ਜ਼ਿਲ੍ਹਾ ਗੁਰਦਾਸਪੁਰ, ਸੁਖਵਿੰਦਰ ਸਿੰਘ ਮਹਿਲਾਂਵਾਲਾ ਬਲਾਕ ਵਾਈਸ ਪ੍ਰਧਾਨ, ਲਵ ਬੱਲ ਬੱਗੀ ਬੱਲ। ਇਹ Khabaraaj Tk ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਇਲਾਕਾ ਨਿਵਾਸੀ ਤੇ ਮੇਰੇ ਬਾਹਰੋਂ ਆਏ ਪਤਵੰਤੇ ਵੀਰ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਕੋਟ ਕੋਟ ਧੰਨਵਾਦ। ਪਹਿਲਾਂ ਆਪਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ ਕਹਿੰਦੇ ਆ ਕਿ ਜਿਹਦੀ ਜ਼ੁਬਾਨ ਤੇ ਫਤਿਹ, ਉਹਦੀ ਮੈਦਾਨ 'ਚ ਫਤਿਹ। ਪਰ ਸਾਥੀਓ, ਅੱਜ ਸਾਨੂੰ ਲੋੜ ਹੈ ਏਕਤਾ, ਸਤਾਕ ਜਾਂ ਸਾਡੀ ਏਕਤਾ ਤੇ ਛਪਾਕ ਹੋਏਗਾ, ਫਿਰ ਤੁਹਾਡੀ ਪਾਵਰ ਜਿਹੜੀ ਆ ਬਰਕਰਦਾਰ ਰਹੇਗੀ। ਸਾਥੀਓ, ਤੁਹਾਡੇ ਕੰਮ ਤਾਂ ਹੀ ਹੋ ਸਕਦੇ ਆ ਕਿ ਜਾਂ ਆਪਾਂ ਇਕੱਠੇ ਰਹੀਏ, ਇਕੱਠੇ ਰਹਿ ਕੇ ਤੇ ਏਕਤਾ ਦੀ ਆਵਾਜ਼ ਦਈਏ। ਅੱਜ ਸਰਕਾਰਾਂ ਬਹੁਤ ਕੁਝ ਬੋਲਦੀਆਂ ਨੇ, ਸਰਕਾਰਾਂ ਤੇ ਝੂਠ ਹੀ ਬੋਲੀ ਜਾਂਦੀਆਂ। ਹੁਣ ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਾਹਿਬ ਵੀ ਝੂਠ ਬੋਲੀ ਜਾਂਦੇ ਆ। ਮਜ਼ਦੂਰ ਯੂਨੀਅਨਾਂ ਜਿਹੜੀਆਂ, ਇਹਨਾਂ ਨੂੰ ਵੀ ਕਾਫੀ ਜ਼ਿਆਦਾ ਇਹਨਾਂ ਨੁਕਸਾਨ ਪਹੁੰਚਾਇਆ। ਪਰ ਸਾਥੀਓ, ਅੱਜ ਆਪਾਂ ਨੂੰ ਲੋੜ ਹੈ ਏਕਤਾ ਤੇ ਛਪਾਕ ਦੀ।
ਫਤਿਹ ਸਾਂਝ ਪਾਉਂਦੇ ਹਾਂ ਜੀ। ਸਾਰੇ ਬੋਲੀਏ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੇਰੇ ਵੀਰੋ, ਪਿੱਛੇ ਜਿਹੇ ਇੱਕ ਘਟਨਾ ਹੋਈ ਜਿਹਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੀ ਮੂਰਤੀ ਨੂੰ ਤੋੜ ਦਿੱਤਾ ਗਿਆ। ਕੌਮ ਤੋਂ ਬੜੀਆਂ ਉਮੀਦਾਂ ਸੀਗੀਆਂ ਲੋਕਾਂ ਨੂੰ ਕਿ ਕੌਮ ਬਦਲਾ ਜ਼ਰੂਰ ਲਊਗੀ, ਪਰ ਸਰਕਾਰ ਨੇ ਹਾਲਾਤ ਇਹੋ ਜਿਹੇ ਬਣਾ ਦਿੱਤੇ ਕਿ ਕੌਮ ਨੇ ਚੁੱਪ ਵੱਟ ਲਈ। ਪਰ ਅੱਜ ਸਾਨੂੰ ਲੋੜ ਹੈ ਇਕੱਠੇ ਹੋਣ ਦੀ। ਸਰਕਾਰਾਂ ਨੇ ਵਖਰੇਵੇਂ ਪਾਉਣੇ ਹੀ ਆ, ਕਦੀ ਜਾਤਾਂ ਪਾਤਾਂ 'ਚ ਵੰਡ ਕੇ, ਧਰਮਾਂ 'ਚ ਵੰਡ ਕੇ, ਇੱਕ ਦੂਜੇ ਨਾਲ ਲੜਵਾ ਕੇ, ਇੱਕ ਪਿੰਡ ਵਿੱਚ ਚਾਰ ਚਾਰ ਵੱਖਰੇ ਵੱਖਰੇ ਗੁਰਦੁਆਰੇ ਬਣਵਾ ਕੇ। ਪਰ ਜੇ ਆਪਾਂ ਅੱਜ ਇਕੱਠੇ ਹੋਵਾਂਗੇ ਨਾ, ਤੇ ਇਹਦੇ ਵਿੱਚ ਸਾਡਾ ਹੀ ਫਾਇਦਾ ਹੈ, ਕਿਉਂਕਿ ਪੜ੍ਹਾਈ, ਪੈਸਾ, ਅਸੀਂ ਕਾਮਯਾਬ ਬਣ ਸਕਦੇ ਹਾਂ। ਸਾਡੇ ਗੁਰੂ ਬਾਬਾ ਸਾਹਿਬ ਅੰਬੇਦਕਰ ਜੀ ਨੇ ਸਾਨੂੰ ਸਕੂਲਾਂ ਵਿੱਚ ਬਹਿਣ ਦਾ ਹੱਕ ਦਿੱਤਾ ਹੈ। ਉਹਨਾਂ ਨੇ ਸਕੂਲ ਦੇ ਬਾਹਰ ਬਹਿ ਕੇ, ਕਲਾਸਾਂ ਦੇ ਬਾਹਰ ਬਹਿ ਕੇ ਪੜ੍ਹਾਈ ਕੀਤੀ ਸਾਡੇ ਵਾਸਤੇ। ਅੱਜ ਸਾਨੂੰ ਹੱਕ ਦਵਾਇਆ। ਸੰਵਿਧਾਨ ਦੇ ਵਿੱਚ ਲਿਖਿਆ ਹੈ ਕਿ ਸਾਨੂੰ
ਅੱਜ ਦਾ ਦਿਨ ਸਾਰਿਆਂ ਨੂੰ ਪਤਾ ਹੀ ਆ ਕਿ ਹਰ ਮਹੀਨੇ ਦੀ ਤਰ੍ਹਾਂ ਜਿਹੜੀ ਆਪਣੀ ਕੀ ਯੂਨੀਅਨ ਬਣਾਈ ਗਈ ਆ, ਯੂਨੀਅਨ ਦੋਸਤੋ, ਪ੍ਰਧਾਨ ਹੋਣਾਂ ਨੇ ਪਹਿਲਾਂ ਵੀ ਦੱਸਿਆ ਕਿ ਜਿੱਦਾਂ ਅੱਜ ਕੱਲ੍ਹ ਪਤਾ ਹੀ ਆਪਾਂ ਨੂੰ ਵੀ ਆਪਾਂ ਸਾਰੇ ਮਜ਼ਦੂਰ ਵਰਗ ਨੂੰ ਬਿਲੋਂਗ ਕਰਦੇ ਹਾਂ ਤੇ ਸਾਡੇ ਕਈ ਕੰਮ ਇੱਦਾਂ ਦੇ ਨੇ ਕਿ ਜਿਹੜੇ ਨਹੀਂ ਹੁੰਦੇ, ਬੈਂਕ ਦੇ, ਥਾਣੇ ਦੇ, ਕਚਹਿਰੀ ਦੇ, ਹੋਰ ਕਈ ਕੰਮ ਹੁੰਦੇ ਨੇ ਜਿਹੜੇ ਕਿ ਸਾਨੂੰ ਕਈਆਂ ਨੂੰ ਤੇ ਪਿੰਡ ਦਾ ਸਰਪੰਚ ਮੋਹਰ ਵੀ ਨਹੀਂ ਲਾ ਜਾਂਦਾ, ਇਦਾਂ ਦੇ ਵੀ ਹਾਲਾਤ ਹੈਗੇ ਸਾਡੇ ਪਿੰਡ 'ਚ ਹੈਗੇ, ਸ਼ਾਇਦ ਹਰ ਇੱਕ ਪਿੰਡ 'ਚ ਹੋਣ, ਇਦਾਂ ਦੇ ਹਾਲਾਤ ਵੀ ਹੈਗੇ ਆ। ਸੋ ਦੋਸਤੋ, ਯੂਨੀਅਨ ਦਾ ਇੱਕੋ ਹੀ ਇੱਕ ਮਕਸਦ ਆ ਕਿ ਜਿੱਥੇ ਕੋਈ ਤੁਹਾਡਾ ਕੰਮ ਅੜਦਾ ਵਾ, ਉਹ ਕੰਮ ਨੂੰ ਸਿਰੇ ਲਾਇਆ ਜਾਵੇ।
ਛੋਟੇ ਵੀਰ ਜਿਹੜੇ ਇੱਥੇ ਪਹੁੰਚੇ ਨੇ, ਮੈਂ ਸਾਰਿਆਂ ਦਾ ਧੰਨਵਾਦੀ ਹਾਂ। ਮੈਂ ਯੂਨੀਅਨ ਦਾ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਪਿੰਡੋਂ ਪਿੰਡੀ ਜਾ ਕੇ ਤੇ ਸਾਡੇ ਜਿਹੜੇ ਮਜ਼ਦੂਰ ਵਰਗ ਦੇ ਤੇ ਛੋਟੇ ਕਿਸਾਨ ਨੇ, ਉਹਨਾਂ ਨੂੰ ਜਾਗਰਤ ਕਰ ਰਹੇ ਨੇ ਕਿ ਆਪਣੇ ਜਿਹੜੇ ਕੰਮ ਨੇ ਉਹ ਕਿੱਦਾਂ ਲਏ ਜਾਣੇ ਨੇ ਤੇ ਕਿੱਦਾਂ ਹੋਣੇ ਨੇ। ਜਿਹੜੀ ਸਾਰਿਆਂ ਨੇ ਤੁਹਾਨੂੰ ਅੱਗੇ ਵੀ ਦੱਸਿਆ ਕਿ ਜਿਹੜੀਆਂ ਸਰਕਾਰਾਂ ਨੇ, ਪਹਿਲਾਂ ਤੇ ਅਕਾਲੀ ਕਾਂਗਰਸ ਰਹੀ ਹੈ, ਸਰਕਾਰਾਂ ਦੋ ਹੀ ਰਹੀਆਂ ਨੇ। ਇਹ ਸਾਰਿਆਂ ਤੋਂ ਨਿਕੰਮੀ ਸਰਕਾਰ ਆਈ ਹੈ ਭਗਵੰਤ ਮਾਨ ਦੀ ਸਰਕਾਰ। ਇਹ ਸਰਕਾਰ ਜਿਹੜੀ ਆ, ਇੱਕ ਤੇ ਕਿਸਾਨ ਦੀ ਤੇ ਮਜ਼ਦੂਰ ਦੀ ਵਿਰੋਧੀ ਸਰਕਾਰ ਰਹੀ ਹੈ। ਇਹ ਪੂਰੀ ਹਿੱਕ ਨਾਲ ਇਹਨਾਂ ਨੇ ਡਟ ਕੇ ਤੇ ਸਾਥ ਦਿੱਤਾ ਆ ਜਿਹੜਾ ਵੱਡੇ ਘਰਾਣਿਆਂ ਦਾ। ਰਹਿੰਦਾ ਖੂੰਹਦਾ ਇਹਨਾਂ ਨੇ ਕੀ ਕੀਤਾ ਵੀ ਜਿੰਨੀਆਂ ਵੀ ਜ਼ਮੀਨਾਂ ਨੇ ਉਹ ਰਿਕਵਾਇਰ ਕਰਤੀਆਂ, ਜਿੰਨੀਆਂ ਬਾਈਪਾਸ ਦੇ ਅੰਦਰ ਜ਼ਮੀਨਾਂ ਸੀਗੀਆਂ ਉਹ ਰਿਕਵਾਇਰ ਕਰਤੀਆਂ। ਉਹਦੇ ਵਿੱਚ ਇਹ ਆ ਕਿ ਚਲੋ ਜੇ ਕਿਸਾਨ ਨੂੰ ਪੈਸੇ ਆਉਣੇ ਆ ਤੇ ਮਜ਼ਦੂਰ ਨੂੰ ਵੀ ਪੈਸੇ ਆਉਣੇ, ਕਿਉਂਕਿ ਮਜ਼ਦੂਰ ਨੇ ਉੱਥੇ ਕੰਮ ਕਰਨਾ। ਜੇ ਮਜ਼ਦੂਰ ਉੱਥੇ ਕੰਮ ਕਰੂਗਾ, ਉਹਦਾ ਵੀ ਚੁੱਲ੍ਹਾ ਬਲਣਾ ਤੇ ਕਿਸਾਨ ਦਾ ਵੀ ਬਲਣਾ। ਆਪਾਂ ਸੁੱਤੇ ਦਾ ਸਾਨੂੰ ਕੀ ਪੁੱਛਣਾ, ਜੇ ਫੇਰ ਹੀ ਸਾਡਾ ਸਭ ਕੁਝ ਹੋਣਾ। ਬਾਕੀ ਜਿਹੜਾ ਸਮਾਂ ਹੈ ਨਾ, ਜੇ ਕੋਈ ਕਹੇ ਵੀ ਮੇਰੇ ਕੋਲ ਸਮਾਂ ਹੀ ਨਹੀਂਗਾ, ਸਮਾਂ ਹਰ ਥਾਂ ਤੇ ਕੱਢਣਾ ਹੀ ਪੈਂਦਾ। ਤੁਹਾਨੂੰ ਪਤਾ ਮੈਂ ਵੈਟਰਨਰੀ ਡਾਕਟਰ ਹਾਂ, ਮੈਂ ਵੀ ਸਮਾਂ ਕੱਢ ਕੇ ਆਇਆ ਹੀ ਹਾਂ। ਮੈਨੂੰ 100 ਫੋਨ ਆ ਗਿਆ ਮਗਰੋਂ ਤੇ ਮੈਂ ਉਹ ਵੀ ਅਟੈਂਡ ਕਰਨੀ ਸੀ, ਮੈਂ ਨਹੀਂ ਕਰਨਿਆ ਕਿ ਇੱਥੇ ਆਉਣਾ ਜ਼ਰੂਰੀ ਹੈ। ਚਲੋ ਸੇਵਾ ਕਰਨੀ ਜਿਹੜੀ ਹੈ ਨਾ, ਉਹ ਵੀ।
ਇੱਕ ਬੇਨਤੀ ਮੈਂ ਕਰਨੀ ਆ ਕਿ ਸਾਨੂੰ ਮੀਟਿੰਗਾਂ ਦੇ ਵਿੱਚ ਦੱਸਿਆ ਜਾਂਦਾ ਕਿ ਸਾਡੀਆਂ ਕਿਹੜੀਆਂ ਕਿਹੜੀਆਂ ਮੁਸ਼ਕਲਾਂ ਤੇ ਕਿਹੜੇ ਤਰ੍ਹਾਂ ਹੱਲ ਹੋਣੀਆਂ, ਪਰ ਅਸੀਂ ਇਹੋ ਜਿਹਾ ਇੱਧਰੋਂ ਸੁਣਦੇ ਹਾਂ ਤੇ ਇੱਧਰੋਂ ਕੱਢ ਦਿੰਦੇ ਹਾਂ, ਮੀਟਿੰਗ ਤੱਕ ਹੀ ਰਹਿੰਦਾ, ਬਾਹਰ ਜਾ ਕੇ ਆਪਾਂ ਕੁਛ ਨਹੀਂ ਇਸ ਚੀਜ਼ ਦਾ ਅਮਲ ਨਹੀਂ ਕਰਦੇ। ਕਿਸੇ ਜ਼ਿਮੀਂਦਾਰ ਦਾ ਪੁਰਾਣੇ ਸਮਿਆਂ ਦੇ ਵਿੱਚ ਕਹਾਵਤ ਆ, ਵਿਆਹ ਹੋਇਆ, ਉਹ ਬੰਦਾ ਕੰਨਾਂ ਤੋਂ ਬੋਲਾ, ਉਹਦਾ ਵਿਆਹ ਹੋਇਆ, ਉਹਦੇ ਸਹੁਰਿਆਂ ਨੇ ਬੋਲਦ ਦੇ ਦਿੱਤਾ, ਉਹ ਜ਼ਮੀਨ ਵਾਹੁਣ ਚਲੇ ਗਿਆ। ਉਹ ਜ਼ਮੀਨ ਵਾਹੁਣ ਚਲੇ ਗਿਆ ਤੇ ਲਾਗੋਂ ਕਿਤੇ ਕੋਈ ਮੁਲਾਜ਼ਮ ਲੰਘਦਾ, ਉਹਨੇ ਪੁੱਛਿਆ ਵੀ ਫਲਾਣੇ ਪਿੰਡ ਦਾ ਰਸਤਾ ਇਹੋ ਹੀ ਆ? ਉਹ ਬੋਲਾ ਹੋਣਾ, ਉਹਨੂੰ ਕੀ ਪਤਾ, ਕਹਿੰਦਾ ਜੀ ਇਹ ਮੇਰੇ ਸਹੁਰਿਆਂ ਨੇ ਭੇਜਿਆ ਵਾ, ਆਂਹਦਾ ਮੇਰੇ ਸਹੁਰਿਆਂ ਨੇ ਘੱਲਿਆ। ਉਹਦੀ ਘਰ ਵਾਲੀ ਆਈ ਰੋਟੀਆਂ ਲੈ ਕੇ, ਉਹ ਵੀ ਕੰਨਾਂ ਤੋਂ ਬੋਲੀ।
ਉਹਨੇ ਆਉਂਦਿਆਂ ਸਾਰ ਉਹਨੂੰ ਕਟਾਪਾ ਲਾ ਦਿੱਤਾ। ਕਹਿੰਦਾ ਵੀ ਜੇ ਤੂੰ ਬੋਲ ਉਹਨਾਂ ਨੂੰ ਦੇਣਾ ਸੀ ਤੇ ਮੈਨੂੰ ਚੋਰੀ ਦਾ ਦੇਣਾ ਸੀ।
ਮੈਂ ਸੁਰਿੰਦਰ ਸਿੰਘ ਬੱਲ, ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ। ਅੱਜ ਉਗਰ ਔਲਖ ਦੇ ਵਿੱਚ ਬਹੁਤ ਹੀ ਸ਼ਾਨ ਦੇ ਨਾਲ ਮੀਟਿੰਗ ਹੋਈ। ਸਾਡਾ ਬਹੁਤ ਹੀ ਭਾਈਚਾਰਾ ਜਿਹੜਾ ਮਜ਼ਦੂਰ ਵਰਗ ਇਕੱਠਾ ਹੋਇਆ। ਇਸ ਭਾਈਚਾਰੇ ਨੇ ਸਾਰਿਆਂ ਨੇ, ਮੈਂਬਰ ਸਾਹਿਬਾਨਾਂ ਨੇ ਸਲਾਹ ਕਰਕੇ ਤੇ ਹਰਪ੍ਰੀਤ ਨੂੰ ਪ੍ਰਧਾਨ ਬਣਾਇਆ। ਵੇਖੋ, ਇਹ ਆਪਣੇ ਠੀਕ ਅਹੁਦੇ ਦਾ ਇਸਤੇਮਾਲ ਕਰੇਗਾ ਤੇ ਯੂਨੀਅਨ ਦੇ ਨਾਲ ਰਲ ਕੇ ਚੱਲੇਗਾ। ਅੱਜ ਅਸੀਂ ਆਸ ਕਰਦੇ ਹਾਂ ਕਿ ਜਿਸ ਤਰ੍ਹਾਂ ਸਾਡੀ ਭਰਵੀਂ ਮੀਟਿੰਗ ਹੋਈ ਆ ਤੇ ਹਰ ਪਿੰਡ ਪਿੰਡ ਜਾ ਕੇ ਤੇ ਸਾਡੀ ਜਿਹੜੀ ਯੂਨੀਅਨ ਆ, ਨਸ਼ੇ ਦਾ ਜਿਹੜਾ ਲੱਕ ਤੋੜੇਗੀ। ਹਰ ਜੋ ਵੀ ਅਫਸਰ ਆ, ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜਾ ਵੀ ਕੋਈ ਤਸਕਰ ਆ, ਇਹਨੂੰ ਫੜ ਕੇ ਤੇ ਸਲਾਖਾਂ ਦੇ ਅੰਦਰ ਕੀਤਾ ਜਾਵੇ ਤੇ ਇਹ ਨਸ਼ੇ ਤੋਂ ਮੁਕਤ ਕੀਤਾ ਜਾਵੇ। ਇਹ ਵੇਖੋ, ਸਾਡਾ ਸਾਰਿਆਂ ਦਾ ਹੀ ਫਰਜ਼ ਆ ਕਿ ਆਪਾਂ ਪੁਲਿਸ ਦਾ ਸਹਿਯੋਗ ਦਈਏ ਜਾਂ ਪੁਲਿਸ ਦਾ ਸਹਿਯੋਗ ਇਕੱਲੀ ਪੁਲਿਸ ਵੀ ਕੁਛ ਨਹੀਂ ਕਰ ਸਕਦੀ, ਜਾਂ ਆਪਾਂ ਸਾਰੇ ਰਲ ਕੇ ਚੱਲਾਂਗੇ ਫਿਰ ਹੀ ਨਸ਼ੇ ਦਾ ਲੱਕ ਜਿਹੜਾ ਟੁੱਟ ਸਕਦਾ ਹੈ। ਸਾਡੀ ਯੂਨੀਅਨ ਜਿਹੜੀ ਆ ਬਹੁਤ ਹੀ ਤਕੜੀ ਹੋ ਕੇ ਲੱਗੀ ਆ ਨਸ਼ੇ ਦਾ ਲੱਕ ਤੋੜਨ ਲਈ ਤੇ ਲੱਕ ਤੋੜ ਕੇ ਰਹੇਗੀ।
ਇਹ ਮੀਟਿੰਗ ਕਿੱਥੇ ਕਰਵਾਈ ਗਈ?
ਇਹ ਉਗਰ ਔਲਖ ਦੇ ਵਿੱਚ ਮੀਟਿੰਗ ਹੋਈ ਆ ਤੇ ਸਾਡੇ ਵੀਰਾਂ ਨੇ, ਮਜ਼ਦੂਰ ਵਰਗ ਨੇ ਬਹੁਤ ਹੀ ਭਰਵਾਂ ਹੁੰਗਾਰਾ ਦਿੱਤਾ ਵਾ ਤੇ ਆਪਾਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ।
ਮੇਰਾ ਨਾਮ ਗਗਨਦੀਪ, ਚੇਅਰਮੈਨ ਹੈ ਮੈਂ ਅੰਮ੍ਰਿਤਸਰ ਸ਼ਹਿਰ ਦਾ, ਚੜ੍ਹਦੀ ਕਲਾ ਮਜ਼ਦੂਰ ਟ੍ਰੇਡ ਯੂਨੀਅਨ ਪੰਜਾਬ ਦਾ। ਤੇ ਅੱਜ ਉਗਰ ਔਲਖ ਅਜਨਾਲਾ ਰੋਡ 'ਤੇ ਮੀਟਿੰਗ ਕਰਵਾਈ ਗਈ ਸਾਡੀ ਪਾਰਟੀ ਵੱਲੋਂ ਤੇ ਭਰਵਾਂ ਹੁੰਗਾਰਾ ਲੋਕਾਂ ਦਾ ਸਾਨੂੰ ਮਿਲ ਰਿਹਾ ਤੇ ਲੋਕਾਂ ਨੇ ਸਾਨੂੰ ਵਾਅਦਾ ਕੀਤਾ ਆ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਨਸ਼ਾ ਤਸਕਰ ਆ ਜਾਂ ਕੋਈ ਗਲਤ ਕੰਮ ਕਰਨ ਵਾਲਾ ਵਾ, ਉਹਨੂੰ ਆਪ ਹੀ ਥਾਣੇ ਛੱਡ ਆਉਣਗੇ, ਆਪ ਹੀ ਫੜਾ ਆਉਣਗੇ, ਕਿਸੇ ਦੀ ਪੈਰਵਾਈ ਨਹੀਂ ਕਰਦੇ। ਕਿਉਂਕਿ ਸਾਡਾ ਵੀ ਜਦੋਂ ਆਪਾਂ ਤੁਰੇ ਸੀਗੇ ਅੱਜ ਤੋਂ 3-4 ਸਾਲ ਪਹਿਲਾਂ, ਸਾਡਾ ਵੀ ਇਹੀ ਆਪਾਂ ਓਥ ਲੈ ਕੇ ਚੱਲੇ ਸੀਗੇ ਕਿ ਆਪਾਂ ਕਿਸੇ ਵੀ ਗਲਤ ਬੰਦੇ ਦਾ ਸਾਥ ਨਹੀਂ ਦੇਣਾ, ਚੱਲਾਂਗੇ ਤੇ ਸਹੀ ਬੰਦੇ ਦੇ ਨਾਲ ਚੱਲਾਂਗੇ, ਭਾਵੇਂ ਸਾਡਾ ਆਪਣਾ ਕੋਈ ਗੱਲ ਨਹੀਂ, ਨੁਕਸਾਨ ਹੋ ਜੇ ਜਿੱਦਾਂ ਦਾ ਮਰਜ਼ੀ, ਪਰ ਕਿਸੇ ਗਲਤ ਬੰਦੇ ਦੇ ਨਾਲ ਨਹੀਂ ਖੜ੍ਹਨਾ ਤੇ ਪਾਰਟੀ ਨੂੰ ਕਿਸੇ ਵੀ ਤਰ੍ਹਾਂ ਦੇ ਨਾਲ ਮਜ਼ਬੂਤ ਕਰਨਾ ਹੈ, ਕਿਉਂਕਿ ਹਰ ਤਰ੍ਹਾਂ ਦੇ ਨਾਲ ਹੀ ਸਾਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਹਰ ਇੱਕ ਨੇ ਕੀਤੀਆਂ ਨੇ, ਭਾਵੇਂ ਕੋਈ ਵੀ ਆ ਉਹ। ਤੇ ਅੱਜ ਸਾਡਾ ਇਹ ਸੀਗਾ ਸਮਾਂ ਕੱਢ ਕੇ ਆਉਣ ਦਾ ਮਤਲਬ ਕਿ ਆਪਾਂ ਪਾਰਟੀ ਨੂੰ ਮਜ਼ਬੂਤ ਕਰੀਏ ਤੇ ਲੋਕਾਂ ਨੂੰ ਜਦੋਂ ਉਹਨਾਂ ਦੇ ਹੱਕ ਦਵਾ ਸਕੀਏ, ਜੇ ਕਿਤੇ ਵੀ ਉਹਨਾਂ ਨੂੰ ਸਾਡੀ ਲੋੜ ਹੈ ਤਾਂ ਆਪਾਂ ਉਹਨਾਂ ਦੇ ਨਾਲ ਖੜ੍ਹੇ ਹਾਂ।
ਜਿਵੇਂ ਕਿ ਤੁਸੀਂ ਵੀ ਯੂਥ ਵਿੱਚ ਹੋ, ਯੂਥ ਨੂੰ ਇੱਕ ਮੈਸੇਜ ਸਮਝੋ।
ਨਸ਼ੇ ਤਿਆਗੋ, ਪੜ੍ਹ ਕੇ ਇੱਕ ਚੰਗੇ ਇਨਸਾਨ ਬਣੋ ਤੇ ਪੜ੍ਹਾਈਆਂ ਲੋਕ ਕਈ ਮਤਲਬ ਬਹਾਨਾ ਮਾਰ ਦਿੰਦੇ ਆ ਕਿ ਵੇਖ ਲਓ ਕਿਹੜੇ ਇੱਥੇ ਕਿ ਪੈਸਾ, ਸਾਡੇ ਕੋਲ ਕਿਹੜੇ ਪੈਸੇ ਪਏ ਬੱਚਿਆਂ ਨੂੰ ਪੜ੍ਹਾਉਣ ਵਾਸਤੇ। ਤੁਸੀਂ ਡੀਸੀ ਦੇ ਆਫਿਸ ਜਾ ਕੇ ਬਣਵਾਓ ਕਾਰਡ ਕਿ ਆਪਾਂ ਨਹੀਂ ਫੀਸ ਤਾਰ ਸਕਦੇ। ਯੂਨੀਵਰਸਿਟੀ ਵਿੱਚ, ਕਾਲਜ ਵਿੱਚ, ਕਿਤੇ ਵੀ ਆਪਣੇ ਬੱਚਿਆਂ ਨੂੰ ਦਾਖਲਾ ਦਵਾਓ, ਫ੍ਰੀ ਆ ਪੜ੍ਹਾਈ, ਫੀਸ ਸਰਕਾਰ ਤਾਰਦੀ ਆ। ਪਰ ਕਿਤੇ ਨਾ ਕਿਤੇ ਨਾ ਜਾਗਰੂਕਤਾ ਦੀ ਕਮੀ ਆ ਆਪਣੇ ਲੋਕਾਂ ਦੇ ਵਿੱਚ। ਉਹ ਕਮੀ ਆਪਾਂ ਦੂਰ ਕਰ ਰਹੇ ਹਾਂ, ਪਿੰਡਾਂ ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਦੱਸ ਰਹੇ ਹਾਂ। ਜੇ ਲੋਕ ਜਾਗਰੂਕ ਹੋਣਗੇ ਤੇ ਸਾਡੀ ਗੱਲ ਸੁਣਨਗੇ ਤੇ ਫਾਇਦਾ ਉਹਨਾਂ ਦਾ ਹੀ ਆ। ਮਤਲਬ ਉਹਨਾਂ ਲੋਕਾਂ ਦੇ ਫਾਇਦੇ ਵਾਸਤੇ ਆਪਾਂ ਤੁਰੇ ਹਾਂ, ਸਾਡਾ ਆਪਣਾ ਕੋਈ ਪਰਸਨਲ ਮਕਸਦ ਨਹੀਂ ਹੈਗਾ ਜਾਂ ਸਾਨੂੰ ਕੋਈ ਲੋੜ ਨਹੀਂ ਕਿਸੇ ਚੀਜ਼ ਦੀ, ਪਰ ਆਪਾਂ ਲੋਕਾਂ ਵਾਸਤੇ ਕੰਮ ਕਰ ਰਹੇ ਹਾਂ।
ਮੈਂ ਹਰਪ੍ਰੀਤ ਸਿੰਘ ਜੀ, ਪਿੰਡ ਉਗਰ ਔਲਖ ਤੋਂ। ਮੈਨੂੰ ਅੱਜ ਸਰਦਾਰ ਸੁਖਵਿੰਦਰ ਸਿੰਘ ਜੀ ਬੱਲ ਅਤੇ ਸਾਰੇ ਸਾਥੀ ਜਿੰਨੇ ਮੈਂਬਰ ਸਾਹਿਬਾਨ ਹੈ, ਪ੍ਰਧਾਨ ਸਾਹਿਬ ਹਨ, ਇਹਨਾਂ ਦੀ ਹਾਜ਼ਰੀ ਦੇ ਵਿੱਚ ਪ੍ਰਧਾਨ ਦਾ ਅਹੁਦਾ ਦਿੱਤਾ ਗਿਆ। ਇਸ ਨੂੰ ਕੋਸ਼ਿਸ਼ ਕਰਾਂਗੇ ਕਿ ਬਹੁਤ ਵਧੀਆ ਤਰੀਕੇ ਨਾਲ ਇਸਤੇਮਾਲ ਕੀਤਾ ਜਾਵੇ ਤੇ ਵਧੀਆ ਤਰੀਕੇ ਨਾਲ ਇਹਨੂੰ ਨਿਭਾਵਾਂਗੇ ਤੇ ਪਾਰਟੀ ਨੂੰ ਮਜ਼ਬੂਤ ਕਰਾਂਗੇ। ਇਹਨਾਂ ਦੇ ਨਾਲ ਵੱਧ ਤੋਂ ਵੱਧ ਜਿਹੜੇ ਭੈਣ ਭਰਾ ਵਾ ਜੁੜ ਕੇ ਇਸ ਪਾਰਟੀ ਨੂੰ ਮਜ਼ਬੂਤ ਜ਼ਰੂਰ ਕਰਾਂਗੇ। ਕੋਸ਼ਿਸ਼ ਰਹੇਗੀ, ਜ਼ਰੂਰ ਕਰਾਂਗੇ।
ਔਰ ਪਾਰਟੀ ਨੂੰ ਕੀ ਆਸ਼ਵਾਸਨ ਦਵਾ ਰਹੇ ਹੋ ਤੁਸੀਂ?
ਅਸੀਂ ਕਹਿੰਦੇ ਹਾਂ ਜੀ, ਅਸੀਂ ਤੁਹਾਡੇ ਨਾਲ ਹਾਂ। ਜਿਸ ਤਰ੍ਹਾਂ ਦੀ ਵੀ ਮੁਸ਼ਕਲ ਆਉਂਦੀ ਹੈ, ਸਾਨੂੰ ਆਵਾਜ਼ ਦਿਓ, ਅਸੀਂ ਉਸੇ ਟਾਈਮ ਤੁਹਾਡੇ ਕੋਲ ਹਾਜ਼ਰ ਹੋਵਾਂਗੇ।